ਜਿਵੇਂ ਜਿਵੇਂ ਉਹਨਾਂ ਦੇ ਮਨ ਵਿੱਚ ਇਹ ਖਿਆਲ, ਸ਼ਰਧਾ, ਭਾਵਨਾ ਪੈਦਾ ਹੋਈ, ਉਹਨਾਂ ਨੇ ਬੜੇ ਪਿਆਰ ਨਾਲ ਸੰਗਤ ਦੇ ਸਾਹਮਣੇ ਉਹ ਸਾਰੇ ਬਿਰਤਾਂਤ ਨੂੰ ਰੱਖਿਆ ਹੈ। ਸੋ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਅੱਜ ਉਹ ਸਾਡੇ ਵਿੱਚ ਮੌਜੂਦ ਹਨ, ਜਿਹੜੇ ਇੱਕ ਚੌਂਕੜੇ ਵਿੱਚ ਅਖੰਡ ਪਾਠ ਕਰਨ ਵਾਲੇ ਭਾਈ ਮੋਹਕਮ ਸਿੰਘ। ਅੱਜ ਇਹਨਾਂ ਨੂੰ ਮੈਂ ਦੱਸਿਆ ਕੁਛ ਆਪ ਲਓ, ਇੰਨਾ ਚਿਰ ਬੈਠਣ ਨਾਲ ਕੋਈ ਹਾਜ਼ਮੇ ਵਿੱਚ ਵੀ ਫਰਕ ਪੈ ਗਿਆ, ਕੁਝ ਪਚਦਾ ਨਹੀਂ ਹੈ। ਇਹ ਸਰੀਰਕ ਤਕਲੀਫਾਂ ਵੀ ਆ ਜਾਂਦੀਆਂ, ਪਰ ਜਿਨ੍ਹਾਂ ਨੇ ਕਿਸੇ ਮੰਜ਼ਿਲ 'ਤੇ ਪਹੁੰਚਣਾ ਹੋਵੇ ਉਹ ਫਿਰ ਤੁਰੇ ਹੀ ਰਹਿੰਦੇ ਨੇ। ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਉਹ ਕਰ ਆਰਾਮ ਨਹੀਂ ਬਹਿੰਦੇ, ਉਹ ਆਰਾਮ ਨਾਲ ਨਹੀਂ ਬਹਿੰਦੇ। ਨਿਹੁੰ ਵਾਲੇ ਨੈਣਾਂ ਦੀ ਨੀਂਦਰ ਦਿਨੇ ਰਾਤ ਪਏ ਵਹਿੰਦੇ। ਵਸਲੋਂ ਉਰੇ ਮੁਕਾਮ ਨ ਕੋਈ, ਉਹ ਚਾਲ ਪਏ ਨਿਤ ਰਹਿੰਦੇ। ਜਿਹੜੇ ਭਾਈ ਚਾਲ ਪੈ ਜਾਂਦੇ ਨੇ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਮੰਜ਼ਿਲ ਮਿਲ ਹੀ ਜਾਂਦੀ ਹੈ। ਬਹੁਤ ਖੁਸ਼ੀ ਹੈ ਭਾਈ ਮੋਹਕਮ ਸਿੰਘ ਇੱਥੇ ਆਏ ਨੇ, ਉਹਨਾਂ ਦੇ ਨਾਲ ਸੰਗਤ ਆਈ ਹੈ, ਸਾਰਿਆਂ ਨੂੰ ਜੀ ਆਇਆਂ, ਬਹੁਤ ਬਹੁਤ ਧੰਨਵਾਦ। ਹੁਣ ਭਾਈ ਹਰਬੰਸ ਸਿੰਘ ਸੰਖੇਪ ਜਿਵੇਂ ਆਪਾਂ ਰੋਜ਼ ਦੀ ਮਰਜ਼ਾਦਾ ਹੈ ਅਰਦਾਸ ਕਰੋ, ਉਸ ਤੋਂ ਬਾਅਦ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਇੱਥੋਂ ਦੀ ਜੋ ਕਮੇਟੀ ਹੈ, ਇੱਥੋਂ ਦੇ ਜੋ ਪ੍ਰਬੰਧਕ ਹਨ, ਇੱਥੋਂ ਦੀ ਸਾਰੀ ਸੰਗਤ ਹੈ, ਸਾਰੀ ਸੰਗਤ ਵੱਲੋਂ ਭਾਈ ਸਾਹਿਬ ਜੀ ਦਾ ਸਤਿਕਾਰ, ਸਰੋਪਾ, ਉਹਨਾਂ ਦੇ ਨਾਲ ਜੋ ਸੰਗਤ ਆਈ ਹੈ ਉਹਨਾਂ ਦਾ ਵੀ ਸਤਿਕਾਰ ਕੀਤਾ ਜਾਏਗਾ। ਭਾਈ ਸਾਹਿਬ ਜੀ ਦੇ ਵਾਸਤੇ ਕੁਝ ਸੰਗਤਾਂ ਨੇ ਮਾਇਆ ਦਾ ਵੀ ਸਹਿਯੋਗ ਪਾਇਆ। ਸੰਗਤਾਂ ਦੀ ਤਾਂ ਬੜਾ ਪਿਆਰ ਸੀ ਭਾਈ ਸਾਹਿਬ ਜੀ ਦੀ ਮਾਤਾ ਜੀ ਵੀ, ਉਹਨਾਂ ਦਾ ਸਤਿਕਾਰ ਕਰੀਏ, ਪਰ ਪਰਮੇਸ਼ਰ ਦੇ ਹੁਕਮ ਨੂੰ ਕੋਈ ਰੋਕ ਨਹੀਂ ਸਕਦਾ। ਉਹ ਇਸ ਦੁਨੀਆ ਤੋਂ ਰਹੇ ਨਹੀਂ। ਪਰ ਮੈਂ ਇਹ ਬੇਨਤੀ ਕਰਾਂਗਾ, ਮਾਂ ਤੂੰ ਕਿਤੇ ਵੀ ਹੋਏਗੀ ਤੈਨੂੰ ਜ਼ਰੂਰ ਸੁੱਖ ਮਿਲੇਗਾ। ਤੇਰੇ ਪੁੱਤ ਨੇ ਬਹੁਤ ਵੱਡੀ ਭਾਰੀ ਤਪੱਸਿਆ ਕਰਕੇ ਇਹ ਗੁਰੂ ਸਾਹਿਬ ਜੀ ਦਾ ਜਿਹੜਾ ਅਖੰਡ ਪਾਠ ਸਾਹਿਬ ਕੀਤਾ ਹੈ। ਸਤਿਗੁਰੂ ਜੀ ਮਿਹਰ ਕਰਨ। ਇਹਨਾਂ ਨੂੰ ਇੱਕ ਬੇਨਤੀ ਮੈਂ ਜ਼ਰੂਰ ਕਰਾਂਗਾ। ਸਤਿਗੁਰੂ ਜੀ ਕਹਿੰਦੇ ਨੇ, ਨਾਨਕ ਸੋ ਪ੍ਰਭ ਸਿਮਰੀਐ ਤਿਸ ਦੇਹੀ ਕੋ ਪਾਰ। ਸਰੀਰ ਦਾ ਖਿਆਲ ਜ਼ਰੂਰ ਰੱਖਣਾ। ਐਸਾ ਨਹੀਂ ਆਪਾਂ ਕਈ ਵਾਰੀ ਹੱਠ ਨਾਲ ਕੋਈ ਐਸਾ ਕੰਮ ਕਰ ਬੈਠਦੇ ਹਾਂ ਜਾਂ ਮਗਰੋਂ ਸਰੀਰ ਸਾਰੀ ਉਮਰ ਦਾ ਰੋਗੀ ਹੋ ਜਾਏ। ਕਰੋ, ਮੈਂ ਕਰਨ ਤੋਂ ਨਹੀਂ ਰੋਕਦਾ, ਬੋਲ ਕੇ ਕਰੋ, ਕੁਛ ਵੀ ਕਰੋ, ਪਰ ਸਰੀਰ ਜਿਹੜਾ ਹੈ ਇਹਦਾ ਜ਼ਰੂਰ ਖਿਆਲ ਰੱਖੋ। ਜੇ ਸਰੀਰ ਦਾ ਘੋੜਾ ਕਾਇਮ ਹੈ, ਤੁਸੀਂ ਸਿਮਰਨ ਵੀ ਕਰ ਸਕੋਗੇ, ਬੰਦਗੀ ਵੀ ਕਰ ਸਕੋਗੇ। ਤੇ ਇਹ ਉਮਰ ਦਾ ਬੜਾ ਲਿਹਾਜ਼ ਹੁੰਦਾ ਹੈ। ਸਾਡੇ ਵਰਗਿਆਂ ਨੂੰ ਤਾਂ 2 ਘੰਟੇ ਬੈਠਣਾ ਔਖਾ, ਕਿਉਂਕਿ ਉਮਰ ਵੱਡੀ ਹੁੰਦੀ ਹੈ। ਤੇ ਜਿਹੜੀ ਉਮਰ ਹੁੰਦੀ ਹੈ ਨਾ, ਇਹਦਾ ਬੜਾ ਵੱਡਾ ਸਹਾਇਕ ਹੁੰਦੀ ਹੈ ਕੋਈ ਵੀ ਕਾਰਜ ਕਰਨ ਵਿੱਚ।
ਕੱਲ੍ਹ ਵੀ ਮੈਂ ਬੇਨਤੀ ਕੀਤੀ ਸੀ, ਜਰਾ ਉਪਾਅ ਨਾ ਹੋ ਸਕੈ ਜਰਾ ਅਵਸਥਾ ਮਾਹਿ। ਜਦੋਂ ਜਰਾ ਅਵਸਥਾ ਆ ਜਾਂਦੀ ਹੈ ਨਾ ਬੁਢਾਪੇ ਦੀ, ਉਦੋਂ ਰੱਤੀ ਭਰ ਵੀ ਉਪਾਅ ਨਹੀਂ ਹੋ ਸਕਦਾ ਕਿ ਉਹ ਬੁਢਾਪੇ ਨੂੰ ਦੂਰ ਕਰ ਦੇ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਣੀ, ਭਜ ਲੈ ਰੇ ਮਨ ਸਾਧ ਖਾਣੀ। ਜਿੰਨਾ ਚਿਰ ਜਰਾ ਰੋਗ ਨਹੀਂ ਨਾ ਆਇਆ, ਜਦੋਂ ਆ ਗਿਆ ਨਾ ਫਿਰ ਜਰਾ ਉਪਾਅ, ਜਰਾ ਹੁੰਦਾ ਥੋੜ੍ਹਾ ਜਿਹਾ, ਤੇ ਜਰਾ ਬੁਢੇਪੇ ਨੂੰ ਵੀ ਕਹਿੰਦੇ, ਜਦੋਂ ਬੁਢੇਪਾ ਆ ਗਿਆ ਜਰਾ ਵੀ ਉਪਾਅ ਨਹੀਂ ਹੋ ਸਕਦਾ ਕੋਈ ਬੁਢੇਪੇ ਨੂੰ ਦੂਰ ਕਰ ਸਕੇ। ਆਸਾ ਦੀ ਵਾਰ ਵਿੱਚ ਤੁਸੀਂ ਪੜ੍ਹਦੇ ਹੋ, ਜੇ ਜਰਵਾਣਾ ਪਰ ਹਰੈ ਜਰ ਵੇਸ ਕਰੇਂਦੀ ਆਈ ਹੈ। ਜੇ ਕੋਈ ਕਹੇ ਮੈਂ ਜਰਵਾਣਾ ਹੈ, ਬੜਾ ਤਾਕਤਵਾਨ ਹੈ, ਰੋਕ ਕੇ ਦੱਸ ਬੁਢਾਪੇ ਨੂੰ, ਜਿਹੜੀ ਜਰ ਹੈ ਉਹ ਵੇਸ ਧਾਰਨ ਕਰਕੇ ਬੁਢਾਪਾ ਆ ਹੀ ਜਾਂਦਾ। ਬਥੇਰੇ ਲੋਕ ਖਾਂਦੇ ਹਨ ਕੁਛ ਤੇ ਹੋਰ ਬਹੁਤ ਕੁਛ ਕਰਦੇ ਹਨ, ਪਰ ਬੁਢਾਪਾ ਤਾਂ ਝਲਕਦਾ ਹੈ, ਇੱਥੇ ਕੋਈ ਉਪਾਅ ਨਹੀਂ ਹੋ ਸਕਦਾ। ਸਾਖੀ ਤਾਂ ਬੜੀ ਅਵੈੜ ਜਿਹੀ ਤੁਹਾਨੂੰ ਲੱਗੇਗੀ, ਪਰ ਮੈਂ ਸੁਣਾ ਦਿੰਦਾ, ਮੈਂ ਗ੍ਰੰਥ ਦਾ ਨਾਮ ਵੀ ਦੱਸ ਦਿੰਦਾ ਜਿਹਦੇ ਵਿੱਚ ਲਿਖੀ ਹੈ। ਇੱਕ ਸਾਖੀ ਪ੍ਰਮਾਣ ਲਿਖਿਆ ਹੈ, ਉਹਦਾ ਕਰਤਾ ਹੈ ਭਗਤ ਰਾਮ ਦਿੱਤਾ। ਸਾਖੀ ਪ੍ਰਮਾਣ ਹੈ, ਏਡਾ ਕੁ ਗ੍ਰੰਥ ਹੈ। ਉਹਦੇ ਵਿੱਚ ਉਹਨੇ ਇੱਕ ਸਾਖੀ ਲਿਖੀ ਹੈ, ਇੱਕ ਰੱਬ ਦਾ ਪਿਆਰਾ ਸੀ ਭਗਤ, ਅੰਦਰੋਂ ਨਿਰਮਲ ਸੀ, ਅੰਦਰੋਂ ਬਾਹਰੋਂ ਨਿਰਮਲ ਸੀ। ਇੱਕ ਦਿਨ ਕੀ ਵੇਖਿਆ, ਉਹਨੂੰ ਕੋਈ ਪਤਾ ਨਹੀਂ, ਤਿੰਨ ਬੀਬੀਆਂ ਜਾ ਰਹੀਆਂ ਨੇ। ਇੱਕ ਅੱਗੇ ਜਾ ਰਹੀ ਹੈ ਜਿਹਦੀ ਉਮਰ ਜਿਹੜੀ ਹੈ ਬਹੁਤ ਛੋਟੀ ਹੈ, ਇੱਕ ਵਿਚਾਲੇ ਜਾ ਰਹੀ ਹੈ ਜੋ ਨੌਜਵਾਨ ਹੈ, ਇੱਕ ਮਗਰ ਹੈ ਜੋ ਬਿਰਧ ਹੈ। ਭਗਤ ਜੀ ਦੇ ਮਨ ਵਿੱਚ ਮੈਲ ਨਹੀਂ, ਆਪਣੀ ਅਵਸਥਾ ਦੀ ਗੱਲ ਕਹਿੰਦੇ ਨੇ, ਨਾ ਅਗਲੀ ਕੇ ਨਾ ਪਿਛਲੀ ਕੇ, ਬਲਿਹਾਰੇ ਜਾਵਾਂ ਵਿਚਲੀ ਕੇ। ਗੱਲ ਆਪਾਂ ਤੱਤ ਦੀ ਸਮਝਣੀ ਹੈ। ਉਹਨਾਂ ਬੀਬੀਆਂ ਨੇ ਜਾ ਕੇ ਦੱਸਿਆ, ਕਹਿੰਦੇ ਰਫਲਾਂ ਲੈ ਕੇ ਆ ਗਏ। ਕਸੂਰ ਸ਼ਹਿਰ ਦੀ ਸਾਖੀ ਲਿਖੀ ਹੈ, ਜਾਤੀ ਵੀ ਲਿਖੀ, ਜੁਲਾਹੇ ਸਨ, ਬੜੇ ਅਮੀਰ ਸਨ। ਕਹਿਣ ਲੱਗੇ ਤੂੰ ਸਾਡੀਆਂ ਔਰਤਾਂ ਨੂੰ ਮਖੌਲ ਕੀਤਾ। ਕਹਿਣ ਲੱਗੇ ਮੈਨੂੰ ਤਾਂ ਪਤਾ ਹੀ ਨਹੀਂ ਔਰਤਾਂ ਹੈ ਕਿੱਥੇ। ਜਦੋਂ ਕਹਿੰਦੇ ਨੇੜੇ ਆਏ, ਜਿਨ੍ਹਾਂ ਕੋਲ ਰਫਲਾਂ ਸੀ ਕੁੱਚ ਹੀ ਬਣ ਗਏ, ਐਸਾ ਲਿਖਿਆ ਉਸ ਸਾਖੀ ਦੇ ਵਿੱਚ। ਜਦੋਂ ਕੁੱਚ ਬਣ ਗਏ ਰਫਲਾਂ ਦੇ, ਉਸ ਟਾਈਮ ਢਹਿ ਕੇ ਚਰਨੀਂ ਪਏ, ਮਾਫ ਕਰ ਦਿਓ, ਅਸੀਂ ਚੜ੍ਹਾਈ ਕਰਕੇ ਆਏ, ਪਰ ਸਾਨੂੰ ਇਸ ਗੱਲ ਦੀ ਸ਼ੰਕਾ ਦਾ ਉੱਤਰ ਦਿਓ, ਤੁਸੀਂ ਇਹ ਬਚਨ ਕਿਉਂ ਕਿਹਾ? ਕਹਿੰਦਾ ਸਾਡਾ ਭਾਵ ਸਮਝੋ, ਜਿਹੜੀ ਅਗਲੀ ਉਮਰ ਹੈ ਨਾ ਉਹ ਨਿਆਣੀ ਹੈ, ਇਹਨੂੰ ਪਤਾ ਹੀ ਨਹੀਂ ਬੰਦਗੀ ਕੀ ਹੁੰਦੀ ਹੈ। ਜਿਹਨੂੰ ਸਤਿਗੁਰੂ ਜੀ ਕਹਿੰਦੇ ਨੇ 12 ਬਰਸ ਬਾਲਪਨ ਬੀਤੇ, 12 ਵਰੇ ਦਾ ਤਾਂ ਬਚਪਨ ਹੀ ਹੁੰਦਾ ਨਾ। ਕਹਿੰਦੇ ਮਗਰਲੀ ਉਮਰ ਬੁਢਾਪੇ ਦੀ ਇਹਦੇ ਵਿੱਚ ਹੋ ਹੀ ਕੁਝ ਨਹੀਂ ਸਕਦਾ। ਇਹ ਜਿਹੜੀ ਹੈ ਨਾ ਤਰੁਣ ਅਵਸਥਾ, ਜਵਾਨੀ ਦੀ ਉਮਰ। ਭਗਤ ਜੀ ਕਹਿੰਦੇ ਜਦੋਂ ਮੈਂ ਬਲਿਹਾਰ ਜਾਵਾਂ ਕਈ ਕਈ ਘੰਟੇ ਉਹਦੀ ਯਾਦ ਵਿੱਚ ਬੈਠਾ ਰਹਿੰਦਾ, ਕਈ ਕਈ ਘੰਟੇ ਮੈਂ ਭੁੱਖ ਤੇ ਵੀ ਕੱਟ ਦਿੰਦਾ।
ਇਸ ਅਵਸਥਾ ਵਿੱਚ ਨਾ ਥਕੇਵਾਂ ਹੁੰਦਾ ਹੈ, ਨਾ ਅਕੇਵਾਂ ਹੁੰਦਾ ਹੈ। ਇਸ ਲਈ ਭਾਈ ਮੋਹਕਮ ਸਿੰਘ ਨੂੰ ਮਹਾਰਾਜ ਨੇ ਅਵਸਥਾ ਵੀ ਬਖਸ਼ੀ ਹੈ। ਉਮਰ ਦਾ ਬੜਾ ਸਾਥ ਹੁੰਦਾ ਹੈ ਹਰ ਕੰਮ ਦੇ ਵਿੱਚ। ਸਾਖੀਆਂ ਭਾਵੇਂ ਕਿਸੇ ਤਰ੍ਹਾਂ ਵੀ ਲਿਖੀਆਂ ਹੋਣ, ਮਹਾਂਪੁਰਖਾਂ ਦੇ ਦ੍ਰਿਸ਼ਟਾਂਤ ਸਿੱਖਿਆ ਲਾਇਕ ਹੁੰਦੇ ਨੇ। ਆਹ ਜਿਹੜੀ ਸਾਡੀ ਵਿਚਾਲੇ ਵਾਲੀ ਉਮਰ ਹੈ, ਇਹਨਾਂ ਨੂੰ ਸਾਂਭ ਲਓ, ਨਹੀਂ ਤਾਂ ਮਗਰੋਂ ਜਦੋਂ ਬੁਢਾਪਾ ਆ ਗਿਆ ਨਾ, ਤਾਂ ਫਿਰ ਮੁੜ ਕੇ ਨਹੀਂ ਮਿਲਣੀ ਤੁਹਾਨੂੰ ਅਵਸਥਾ। ਫਿਰ ਤਾਂ ਭਗਤ ਜੀ ਕਹਿੰਦੇ ਨੇ, ਨੈਣੋਂ ਨੀਰ ਬਹਿ ਤਨ ਖੀਨਾ, ਭਏ ਕੇਸ ਦੁੱਧ ਵਾਂਗੀ। ਅੱਖਾਂ ਵਿੱਚੋਂ ਪਾਣੀ ਵਗੇਗਾ, ਕੇਸ ਦੁੱਧ ਵਰਗੇ ਹੋ ਜਾਣਗੇ, ਰੂਧਾ ਕੰਠ ਸ਼ਬਦ ਨਹੀਂ ਉਚਰੈ। ਗਲੇ ਦੇ ਵਿੱਚ ਰੇਸ਼ਾ ਆ ਕੇ ਰੁਕ ਜਾਏਗਾ, ਬਲਗਮ ਨਾ ਗਾਂਹ ਹੋਵੇਗਾ ਨਾ ਪਿਛਾਂਹ ਹੋਵੇਗਾ। ਅਬ ਕਿਆ ਕਰੈ? ਕਹਿੰਦੇ ਪ੍ਰਾਣਧਾਰੀ ਜੀ, ਹੁਣ ਕੀ ਕਰੇਗਾ? ਇਸ ਕਰਕੇ ਪਹਿਲਾਂ ਹੀ, ਹੁਣੇ ਹੁਣ ਮੌਕਾ ਹੈ, ਇਹਨੂੰ ਸਾਂਭ ਲੈ। ਤੇ ਬਾਬਾ ਫਰੀਦ ਜੀ ਕਹਿੰਦੇ ਨੇ, ਬੇੜਾ ਬੰਧ ਨ ਸਕਿਓ ਬੰਧਨ ਕੀ ਬੇਲਾ। ਜਦੋਂ ਬੰਨ੍ਹਣ ਦਾ ਵੇਲਾ ਸੀ ਨਾ ਸਰੀਰ ਰੂਪੀ ਬੇੜੇ ਨੂੰ, ਉਦੋਂ ਮੈਂ ਬੰਨ੍ਹ ਨਹੀਂ ਸਕਿਆ। ਤੇ ਭਰ ਸਰਵਰ ਜਬ ਉਛਲੈ ਤਬ, ਉਛਲੈ ਤਬ ਤਰਨ ਦੁਹੇਲਾ। ਜਦੋਂ ਹੁਣ ਬੁਢਾਪੇ ਨਾਲ ਭਰ ਗਿਆ ਨਾ, ਉਛਲਣ ਲੱਗ ਗਿਆ, ਅੱਖਾਂ ਵਿੱਚੋਂ ਪਾਣੀ, ਕੰਨਾਂ ਵਿੱਚ ਮੈਲ ਆ ਗਈ, ਅੱਖਾਂ ਵਿੱਚ ਪਾਣੀ ਆ ਗਿਆ, ਨੱਕ ਵਿੱਚ ਸੀਂਢ ਆ ਗਈ, ਗਲ ਵਿੱਚ ਬਲਗਮ ਆ ਗਿਆ। ਹੁਣ ਜਦੋਂ ਉਛਲਦਾ ਨਾ ਬਾਹਰ, ਉਹਦਾ ਵੇਲਾ ਸੰਭਾਲਿਆ ਨਹੀਂ। ਇਹ ਬਾਬਾ ਫਰੀਦ ਜੀ ਦੀ ਪੰਕਤੀ ਹੈ। ਤੇ ਧੰਨ ਗੁਰੂ ਨਾਨਕ ਦੇਵ ਜੀ ਜਦੋਂ ਗਏ ਹਨ ਪਾਕ ਪੱਟਣ, ਉਦੋਂ ਉਹਨੇ ਬਚਨ ਕੀਤਾ ਸੀ ਤੇ ਸਤਿਗੁਰਾਂ ਨੇ ਉਹਨੂੰ ਫਿਰ ਇਹ ਦੱਸਿਆ ਵੀ ਸੀ ਕਿ ਬੇੜਾ ਕਿਵੇਂ ਬੰਨ੍ਹੀਦਾ ਹੈ। ਜਪ ਤਪ ਕਾ ਬੰਧ ਬੇੜਲਾ, ਜਿਤ ਲੰਘੈ ਬਹੇਲਾ। ਕਹਿੰਦੇ ਜਪ ਕਰ ਭਾਈ, ਤਪ ਕਰ, ਪਰਮੇਸ਼ਰ ਦਾ ਨਾਮ ਜਪ, ਜਿਹਦੇ ਕਰਕੇ ਤੂੰ ਸੌਖਾ ਹੀ ਭਵਜਲ ਤੋਂ ਪਾਰ ਲੰਘ ਜਾਏਗਾ। ਮੈਂ ਬੇਨਤੀ ਕਰ ਰਿਹਾ ਸਾਂ, ਜਿਹੜੀ ਉਮਰ ਹੁੰਦੀ ਬੜੀ ਸਹਾਇਕ ਹੁੰਦੀ ਹੈ। ਨੌਜਵਾਨੋ, ਤੁਹਾਨੂੰ ਬੇਨਤੀ ਹੈ, ਜਿੰਨਾ ਹੋ ਸਕਦਾ ਲਾਹਾ ਖੱਟ ਲਓ, ਬਾਣੀ ਯਾਦ ਕਰ ਲਓ, ਨਿਤਨੇਮ ਕਰ ਲਓ, ਗੁਰੂ ਕੀ ਸੰਗਤ ਕਰ ਲਓ। ਸੁੱਤੇ ਤਾਂ ਰਹਿਣਾ ਹੀ ਹੈ, ਇੱਕ ਦਿਨ ਸੋਵਣ ਹੋਏ ਕੋ ਲਾਂਬੇ ਬੋਲ ਪਸਾਰ। ਆਹ ਜਿਹੜਾ ਆਪਾਂ ਨੂੰ ਇੱਥੇ ਮੌਕਾ ਬਖਸ਼ਿਆ ਨਾ ਮਤੀ ਦਾਸ ਨਗਰ ਵਿੱਚ, ਮਾਫ ਕਰ ਦੇਣਾ, ਇਹ ਨਾ ਸਮਝਿਓ ਮੈਂ ਕਹਿ ਰਿਹਾ, ਮੈਂ ਤਾਂ ਤੁਹਾਡੇ ਦਰਸ਼ਨ ਕਰਨ ਆਉਣਾ, ਤੁਹਾਡੇ ਕੋਲੋਂ ਸਿੱਖਣ ਆਉਣਾ, ਕਿਉਂਕਿ ਸੰਗਤ ਵਿੱਚ ਹੀ ਸਿੱਖੀਦਾ ਹੈ। ਤੇ ਜਦੋਂ ਸਿੱਖ ਲਈਏ ਫਿਰ ਸੰਗਤ ਨੂੰ ਸੁਣਾਈਦਾ ਵੀ ਠੀਕ ਹੈ, ਮੈਂ ਤਾਂ ਤੁਹਾਨੂੰ ਉਹ ਜਿਹੜੀ ਸਿੱਖਿਆ ਤੁਹਾਡੇ ਤੋਂ ਲਈ ਹੈ ਨਾ, ਤੁਹਾਨੂੰ ਕੋਈ ਸਿੱਖਿਆ ਦੇਣ ਵਾਸਤੇ ਨਹੀਂ ਆਉਂਦਾ। ਪਰ ਇਹ ਆਪਾਂ ਨੂੰ ਮੌਕਾ ਇੰਨਾ ਸਤਿਗੁਰਾਂ ਨੇ ਇੱਕ ਬਖਸ਼ਿਆ ਹੈ, ਇਹਨੂੰ ਨਾ ਖੁੰਝਾਓ। ਕਿਉਂ? ਜਿਹੜਾ ਇੱਕ ਘੰਟਾ ਇੱਥੇ ਬੈਠਾਂਗੇ ਨਾ, ਨਾ ਤੇ ਆਪਾਂ ਕਿਸੇ ਦੀ ਚੁਗਲੀ ਕਰਨੀ ਹੈ, ਨਾ ਕਿਸੇ ਵੱਲ ਮਾੜਾ ਵੇਖਣਾ ਹੈ, ਨਾ ਕਿਸੇ ਦੀ ਮਾੜੀ ਗੱਲ ਸੁਣਨੀ ਹੈ। ਇਹ ਘੰਟਾ ਤੁਹਾਡਾ ਨਾ, ਮੈਂ ਸਤਿਗੁਰਾਂ ਤੇ ਵਿਸ਼ਵਾਸ ਕਰਕੇ ਕਹਿੰਦਾ, ਲੇਖੇ ਵਿੱਚ ਪਏਗਾ।
ਇਹ ਮੌਕਾ ਮੁੜ ਕੇ ਸੱਜਣੋ ਮਿਲਦਾ ਨਹੀਂ, ਮੁੜ ਕੇ ਹੱਥ ਆਉਂਦਾ ਨਹੀਂ ਜੋ ਵੇਲਾ ਵਾਚ ਗਿਆ, ਜੋਬਨ ਹੱਥ ਆਉਂਦਾ ਨਹੀਂ ਜੋ ਪੱਤਰਾ ਵਾਚ ਗਿਆ। ਪਾਣੀ ਦਰਿਆਵਾਂ ਦੇ ਇੱਕ ਵਾਰ ਜੋ ਵਹਿ ਪਏ ਨੇ, ਨਾ ਪਰਤਨ ਪੱਤਨਾਂ ਤੇ, ਇਹ ਸਿਆਣੇ ਕਿਹਾ ਕਰਦੇ। ਇਸ ਕਰਕੇ ਸੱਜਣੋ ਸਾਂਭ ਲਓ ਜੇ ਸਾਂਭਿਆ ਜਾਂਦਾ ਹੈ। ਅਸੀਂ ਤਾਂ ਹੁਣ ਉੱਥੇ ਪਹੁੰਚ ਗਏ, ਉਸ ਤੋਂ ਅੱਗੇ ਲੰਘ ਗਏ, ਪਰ ਗੁਰੂ ਦੀ ਕਿਰਪਾ ਹੈ, ਫੇਰ ਵੀ ਆਪਣੇ ਚਰਨੀ ਗੁਰੂ ਸਾਹਿਬ ਨੇ ਲਾਏ, ਬਾਂਹ ਫੜੀ ਹੈ ਗੁਰੂ ਸਾਹਿਬ ਨੇ, ਸੰਗਤ ਦੇ ਦਰਸ਼ਨ ਕਰਨ ਦਾ ਸਮਾਂ ਮਿਲਿਆ। ਪਰ ਇਹੀ ਸਿੱਖਿਆ ਮਿਲਦੀ ਹੈ ਜੇ ਨੌਜਵਾਨ ਐਡਾ ਤਹੱਈਆ ਕਰਕੇ ਆਪਾਂ ਰੋਜ਼ ਦਾ 3 ਘੰਟੇ ਬਾਣੀ ਪੜ੍ਹੀਏ, ਇੱਕ ਜਾਂ ਦੋ ਸੁਖਮਨੀ ਸਾਹਿਬ ਦੇ ਪਾਠ ਹੀ ਕਰੀਏ, ਫਲ ਜ਼ਰੂਰ ਮਿਲੇਗਾ ਜਿੰਨਾ ਕਰੋਗੇ। ਅੱਜ ਹੀ ਬੱਚੇ ਮੇਰੇ ਨਾਲ ਗੱਲ ਕਰ ਰਹੇ ਸਨ ਕਿ ਇੱਥੋਂ ਜਾਂਦੇ ਹਾਂ ਸਾਰਾ ਕੁਝ ਭੁੱਲ ਜਾਂਦਾ ਹੈ, ਮਨ ਹੋਰ ਪਾਸੇ ਚਲੇ ਜਾਂਦਾ ਹੈ। ਮੇਰੇ ਪਿਤਾ ਜੀ ਬੜੇ ਵਿਦਵਾਨ ਸਨ, ਉਹ ਉਦਾਹਰਣ ਦਿਆ ਕਰਦੇ ਸਨ, ਜਿਵੇਂ ਘਿਓ ਹੁੰਦਾ ਨਾ ਘਿਓ, ਉਹ ਕਿਸੇ ਭਾਂਡੇ ਵਿੱਚ ਪਾ ਲਓ ਤੁਸੀਂ, ਉਸ ਭਾਂਡੇ ਵਿੱਚੋਂ ਦੁਬਾਰਾ ਤੁਸੀਂ ਕੱਢ ਲਓ, ਗਰਮ ਕਰਕੇ ਕੱਢ ਲਓ, ਥੰਧਿਆਈ ਛੱਡੇਗਾ। ਲੱਖ ਯਤਨ ਕਰ ਲਓ, ਥੰਧਿਆਈ ਨਹੀਂ ਘਿਓ ਦੀ ਜਾਏਗੀ। ਜਿਹੜੀ ਮੂੰਹ ਵਿੱਚੋਂ ਤੁਸੀਂ ਇੱਕ ਵਾਰੀ ਵਾਹਿਗੁਰੂ ਕਹਿ ਦਿੱਤਾ, ਉਹਦਾ ਫਲ ਮਿਲੇਗਾ। ਭਾਵੇਂ ਤੁਸੀਂ ਬੱਝੇ ਬੱਝੇ ਕਹਿੰਦੇ ਹੋ, ਭਾਵੇਂ ਮਨੋਂ ਕਹਿੰਦੇ ਹੋ, ਭਾਵੇਂ ਮਜਬੂਰੀ ਵਿੱਚ ਕਹਿੰਦੇ ਹੋ, ਉਹਦਾ ਫਲ ਜ਼ਰੂਰ ਮਿਲੇਗਾ। ਇਸ ਕਰਕੇ ਸੱਜਣੋ ਆਇਆ ਕਰੋ ਗੁਰੂ ਕੀ ਸੰਗਤ ਵਿੱਚ। ਇੱਕੋ ਹੀ ਤਾਂ ਘੰਟਾ ਹੈ ਤੇ ਐਡਾ ਗੁਰੂ ਸਾਹਿਬ ਜੀ ਨੇ ਕਿਰਪਾ ਆਪਣੇ ਤੇ ਕੀਤੀ ਹੈ, ਆਪਾਂ ਨੂੰ ਮਹਾਨ ਸਮਾਂ ਬਖਸ਼ਿਸ਼ ਕੀਤਾ ਹੈ। ਇੱਥੋਂ ਦੀ ਜੋ ਕਮੇਟੀ ਹੈ ਉਹਨਾਂ ਦਾ ਬੜਾ ਭਾਰੀ ਸਹਿਯੋਗ ਤੇ ਸੇਵਾ ਹੈ ਇੱਥੋਂ ਦੀ, ਬੜੇ ਪਿਆਰ ਨਾਲ ਕਰਦੇ ਨੇ। ਤਕਰੀਬਨ 16ਵੀਂ ਸੰਥਿਆ ਹੋ ਗਈ, ਹਰ ਜਗ੍ਹਾ ਹੀ ਸੰਗਤ ਪਿਆਰ ਕਰਦੀ ਹੈ। ਦੂਸਰੀ ਥਾਂ ਤੇ ਜਦੋਂ ਜਾਂਦੇ ਹਾਂ ਕਦੇ ਵੀ ਨਹੀਂ ਇਉਂ ਕਹਿੰਦੇ ਜਾਓ। ਮੇਰੀਆਂ ਵੀ ਅੱਖਾਂ ਵਿੱਚ ਪਾਣੀ ਹੁੰਦਾ ਜਦੋਂ ਉੱਥੇ ਤੁਰਦੇ ਹਾਂ ਕਿ ਸੰਗਤ ਦੀਆਂ ਅੱਖਾਂ ਵਿੱਚ ਇੰਨਾ ਪਿਆਰ ਬਣ ਜਾਂਦਾ ਹੈ। ਤੇ ਇੱਥੋਂ ਦੀ ਸੰਗਤ ਤਾਂ ਹੁਣੇ ਇਹ ਗੱਲ ਕਹਿ ਰਹੀ ਹੈ ਸਾਨੂੰ 2 ਸਾਲ ਦਿਓ ਘੱਟ ਤੋਂ ਘੱਟ। ਇਸ ਗੱਲ ਦਾ ਹੁਣ ਆਪਾਂ ਦਾਅਵਾ ਨਹੀਂ ਕਰ ਸਕਦੇ 2 ਸਾਲ ਆਪਾਂ ਰਹਿਣਾ ਵੀ ਕਿ ਨਹੀਂ ਰਹਿਣਾ। ਜਦੋਂ ਪਰਮੇਸ਼ਰ ਦੀ ਮਰਜ਼ੀ ਹੋਏਗੀ, ਗਲੇ ਹਮਾਰੇ ਜੇਵਰੀ ਜਹ ਖਿੰਚੈ ਤੈ ਜਾਓ, ਜਿੱਧਰ ਉਹ ਮਹਾਰਾਜ ਜਾਣਗੇ। ਰਹੋ ਵਿਚਾਰ, ਮੈਂ ਇਹ ਤਾਂ ਵੈਸੇ ਹੀ ਤੁਹਾਡੇ ਨਾਲ ਗੱਲ ਕਰ ਲਈ। ਮੈਂ ਤਾਂ ਇੱਕੋ ਹੀ ਬੇਨਤੀ ਕਰਦਾ ਸੰਗਤ ਵਿੱਚ ਕਦੇ ਵੀ ਸੰਗਤ ਨਾ ਛੱਡੋ। ਸੰਗਤ ਵਿੱਚ ਜਿੰਨਾ ਬੈਠੋਗੇ ਉਨਾ ਹੀ ਫਾਇਦਾ ਹੋ ਜਾਏਗਾ। ਕਿਉਂ? ਵਿੱਚ ਸੰਗਤ ਹਰ ਪ੍ਰਭ ਵਸੈ ਜੀ। ਜੇ ਕੋਈ ਕਹੇ ਰੱਬ ਕਿੱਥੇ ਹੈ, ਆਹ ਸੰਗਤ ਰੱਬ ਹੀ ਹੈ, ਸੰਗਤ ਰੱਬ ਦਾ ਰੂਪ ਹੈ। ਇਸ ਕਰਕੇ ਸੰਗਤ ਜ਼ਰੂਰ ਆਇਆ ਕਰੋ। ਸਮਾਪਤੀ ਕਰੀਏ, ਭੁੱਲਾਂ ਚੁੱਕਾਂ ਦੀ ਖਿਮਾ। ਇੱਕ ਵਾਰੀ ਭਾਈ ਮੋਹਕਮ ਸਿੰਘ, ਉਹਨਾਂ ਦੇ ਨਾਲ ਆਈ ਹੋਈ ਸਮੂਹ ਸੰਗਤ, ਸਾਰੀ ਸੰਗਤ ਨੂੰ ਜੀ ਆਇਆਂ, ਜੀ ਆਇਆਂ, ਜੀ ਆਇਆਂ। ਬਹੁਤ ਬਹੁਤ ਧੰਨਵਾਦ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ।
ਸਤਿਗੁਰਾਂ ਕੀ ਸਾਜੀ ਗੱਲ ਹੈ ਜੀ, ਗੁਰੂ ਖਾਲਸਾ ਸਾਧ ਸੰਗਤ ਜੀ। ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਅਤਿਅੰਤ ਅਪਾਰ ਮਿਹਰਮਤ ਕੀਤੀ ਹੈ। ਅੱਜ ਆਪ ਸਾਰੀਆਂ ਸੰਗਤਾਂ ਦੇ ਦਰਸ਼ਨ ਕਰਨ ਦਾ ਸੁਹਾਗਾ ਸਮਾਂ ਪ੍ਰਾਪਤ ਹੋਇਆ ਔਰ ਬਹੁਤ ਮਨ ਨੂੰ ਖੁਸ਼ੀ ਹੋਈ ਇਹ ਗੱਲ ਜਾਣ ਕੇ ਵੀ ਇੱਥੇ ਇੰਨੀ ਸੰਗਤ ਜਿਹੜੀ ਹੈ ਗੁਰਬਾਣੀ ਦੇ ਪਾਠ ਬੋਧ, ਅਰਥ ਬੋਧ ਸਿੱਖਦੀ ਹੈ। ਜਿੱਥੇ ਅੱਜ ਦੇ ਸਮੇਂ ਦੇ ਵਿੱਚ ਪਾਠ ਕਰਨ ਵਾਲੇ ਬਹੁਤੇ ਮਿਲ ਜਾਣਗੇ, ਪਰ ਗੁਰਬਾਣੀ ਦੀ ਜਿਹੜੀ ਅਰਥ ਸ਼ੈਲੀ ਹੈ, ਉਚਾਰਨ ਪ੍ਰਣਾਲੀ ਹੈ, ਜਾਂ ਜਿਹੜੇ ਗੁਰਬਾਣੀ ਦੇ ਪਾਠ ਬੋਧ ਨੇ, ਉਹਨਾਂ ਨੂੰ ਸਮਝਣ ਵਾਲੇ, ਜਾਣਨ ਵਾਲੇ ਬਹੁਤ ਜ਼ਿਆਦਾ ਘੱਟ ਮਿਲਦੇ ਆ। ਆਪ ਜੀ ਦੇ ਸਥਾਨ ਦੇ ਉੱਤੇ ਇੱਥੇ ਬਾਬਾ ਹਜੂਰਾ ਸਿੰਘ ਜੀ ਜੋ ਕਿ ਸੰਥਿਆ ਕਰਾ ਰਹੇ ਨੇ ਬੜੇ ਲੰਮੇ ਸਮੇਂ ਤੋਂ, ਔਰ ਇਹਨਾਂ ਨੇ ਜੀਵਨ ਦੇ ਵਿੱਚ ਅਨੇਕਾਂ ਸੰਥਿਆਵਾਂ ਕਰਾਈਆਂ ਨੇ ਗੁਰੂ ਗ੍ਰੰਥ ਸਾਹਿਬ ਦੀ। ਮੈਨੂੰ ਇਹ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੈ ਵੀ ਬਠਿੰਡੇ ਸ਼ਹਿਰ ਦੇ ਵਿੱਚ ਜਿੰਨੇ ਸੰਥਿਆ ਇਹਨਾਂ ਨੇ ਕਰਾ ਦਿੱਤੀ ਹੈ, ਤਕਰੀਬਨ ਹੋਰ ਨੇੜੇ ਤੇੜੇ ਕੋਈ ਇੱਦਾਂ ਦਾ ਗਿਆਨੀ ਸਿੰਘ ਜਾਂ ਕੋਈ ਸੱਜਣ ਨਹੀਂ ਦਿਖਦਾ। ਮਨ ਨੂੰ ਖੁਸ਼ੀ ਹੈ। ਮੈਂ ਉਮੀਦ ਵੀ ਇਹ ਕਰਦਾ ਵੀ ਜਿਹੜੀ ਸੰਥਿਆ ਬਾਬਾ ਜੀ ਕਰਾਉਂਦੇ ਆ, ਵੀ ਆਪ ਜੀ ਮਿਹਨਤ ਕਰੋਗੇ ਤੇ ਜੀਵਨ ਦੇ ਵਿੱਚ ਗੁਰਬਾਣੀ ਇੱਦਾਂ ਦੀ ਹੈ ਵੀ ਜੇ ਅਸੀਂ ਇਹਦੀ ਮਿਹਨਤ ਕਰੀਏ ਤੇ ਫਿਰ ਦਸਵੇਂ ਪਾਤਸ਼ਾਹ ਮਹਾਰਾਜ ਨੇ ਕਿਹਾ ਨਾ, ਐਸੀ ਵਸਤ ਜਗਤ ਮੈਂ ਨਾਹੀ ਜੋ ਮੈਂ ਖਾਲਸੇ ਦਈ ਨਾਹੀ। ਮਹਾਰਾਜ ਕਹਿੰਦੇ ਵੀ ਇਹੋ ਜਿਹੀ ਵਸਤੂ ਕੋਈ ਹੈ ਨਹੀਂ ਸੰਸਾਰ ਦੇ ਅੰਦਰ ਜਿਹੜਾ ਮੇਰੀ ਕਹੀ ਦੇ ਉੱਤੇ, ਮੇਰੇ ਬਚਨਾਂ ਦੇ ਉੱਤੇ ਚੱਲੇ ਤੇ ਮੈਂ ਉਹਨੂੰ ਵਸਤੂ ਨਾ ਦੇਵਾਂ। ਅਸੀਂ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ, ਮਹਾਰਾਜ ਗਰੀਬ ਨਵਾਜ ਸੱਚੇ ਪਾਤਸ਼ਾਹ, ਸੁਣਿਆ ਇਤਿਹਾਸ ਦੇ ਵਿੱਚ ਬਾਬਾ ਨਰਾਇਣ ਸਿੰਘ ਮਹੰਤ ਜੀ ਨੇ ਜਿਹੜਾ ਇੱਕ ਚੌਂਕੜੇ ਦੇ ਵਿੱਚ ਅਖੰਡ ਪਾਠ ਸਾਹਿਬ ਕੀਤਾ ਹੈ। ਇੰਨੀ ਸਮਰੱਥਾ ਤਾਂ ਨਹੀਂ, ਇੰਨਾ ਅਭਿਆਸ ਤਾਂ ਨਹੀਂ ਵੀ ਬੋਲ ਕੇ ਕਰ ਸਕਾਂ, ਪਰ ਹਾਂ ਆਪ ਜੀ ਕਿਰਪਾ ਕਰ ਦਿਓ ਵੀ ਜਿੰਨਾ ਸਮਾਂ ਮੇਰੇ ਕੋਲੋਂ ਬੋਲ ਕੇ ਹੋਏਗਾ ਮੈਂ ਪਾਠ ਕਰਾਂਗਾ ਔਰ ਨਿਰੰਤਰ ਕਰਾਂਗਾ। ਤੇ ਸਤਿਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ। ਕੁਦਰਤੀ ਤੌਰ ਦੇ ਉੱਤੇ ਮਹਾਰਾਜ ਦੀ ਆਗਿਆ ਹੀ ਇਹ ਹੋਈ ਵੀ ਸੁਪਨੇ ਦੇ ਵਿੱਚ ਹੀ ਜਿਵੇਂ ਕਹਿ ਲਓ ਮਹਾਰਾਜ ਨੇ ਬਚਨ ਕੀਤਾ ਕੋਈ, ਤੇ ਉਹ ਮਨ ਦੇ ਵਿੱਚ ਚਾਅ ਇਸ ਗੱਲ ਦਾ ਵੀ ਦੇਖ ਰਿਹਾ ਸੁਪਨੇ 'ਚ ਮੈਂ ਅਖੰਡ ਪਾਠ ਸਾਹਿਬ ਕਰ ਰਿਹਾ ਤੇ ਕੀਰਤਨ ਹੋ ਰਿਹਾ ਹੈ।
ਤੇ ਉਸੇ ਦਿਨ ਹੀ ਮੇਰੀ ਰਾਤ ਨੂੰ 2 ਵਜੇ ਰੌਲ ਹੈ, ਮੈਂ ਰੌਲ ਦੇ ਉੱਤੇ ਜਾਣਾ ਅਖੰਡ ਪਾਠ ਸਾਹਿਬ ਦੇ। ਤੇ ਜਦੋਂ ਮੈਂ 2 ਵਜੇ ਰੌਲ ਤੇ ਗਿਆ, ਮੇਰਾ ਉੱਠਣ ਨੂੰ ਚਿੱਤ ਨਾ ਕਰੇ ਵੀ ਇੱਥੋਂ ਉੱਠਾਂ ਨਾ। ਤੇ ਫਿਰ ਮੈਂ ਜਦੋਂ 4 ਵੱਜ ਗਏ, ਮੈਂ ਗ੍ਰੰਥੀ ਸਿੰਘ ਨੇ ਆ ਕਰਕੇ ਡਿਊਟੀ ਤੇ ਛੱਡਿਆ। ਫਿਰ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ, ਮਹਾਰਾਜ ਆਪ ਜੀ ਹੁਣ ਕਿਰਪਾ ਕਰੋ, ਅਖੰਡ ਪਾਠ ਸਾਹਿਬ ਕਰਾਂਗੇ ਤੇ ਛੇਤੀ ਹੀ ਕਰਾਂਗੇ। ਅਸੀਂ 16 ਤੋਂ 18 ਫਰਵਰੀ ਦਾ ਅਖੰਡ ਪਾਠ ਸਾਹਿਬ ਕੀਤਾ ਸੀ। ਉਹਦੇ ਤੋਂ ਬਾਅਦ ਹੀ ਇਹ ਨਿਸ਼ਚਾ ਕਰ ਲਿਆ ਸੀ ਵੀ ਮਹਾਰਾਜ ਕਿਰਪਾ ਕਰੋਗੇ ਆਪ ਜੀ ਤੇ ਮਹਾਰਾਜ ਇਹ ਕਾਰਜ ਸੰਪੂਰਨ ਹੋ ਜਾਵੇਗਾ। ਤੇ ਫਿਰ ਅਸੀਂ ਬਾਬਾ ਜੀ ਨਾਲ ਗੱਲ ਕੀਤੀ, ਬਾਬਾ ਜੀ ਕਹਿੰਦੇ ਵੀ ਭਾਈ ਕਿਰਿਆ ਸੋਧਣੀ ਪੈਣੀ ਹੈ। ਤੇ ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ, ਅਸੀਂ 15 ਮਾਰਚ ਨੂੰ ਜਿਹੜਾ ਉਹ ਆਹਾਰ ਦਾ ਤਿਆਗ ਕਰਤਾ ਸੀ, ਕਿਉਂਕਿ ਪਹਿਲਾਂ ਘਟਾਤਾ ਸੀ। ਫਿਰ 15 ਤਰੀਕ ਨੂੰ ਰੋਟੀ ਜਿਹੜੀ ਉਹ ਬਿਲਕੁਲ ਬੰਦ ਕਰਤੀ ਸੀ, ਕੇਵਲ ਜਿਹੜਾ ਉਹ ਸਵੇਰੇ ਔਰ ਸ਼ਾਮ ਅੱਧੀ ਕਟੋਰੀ ਖਿਚੜੀ ਖਾਣੀ। ਫਿਰ 17 ਤਰੀਕ ਨੂੰ ਜਾ ਕੇ ਇੱਕ ਵਕਤ ਦੀ ਕਰਤੀ, 19 ਤਰੀਕ ਨੂੰ ਜਾ ਕਰਕੇ ਦੋਨੇ ਵਕਤ ਦੀ ਬੰਦ ਕਰਤੀ ਸੀ। ਔਰ ਪਾਣੀ ਜਿਹੜਾ ਪਹਿਲਾਂ ਤੋਂ ਹੀ ਘਟਾਇਆ ਹੋਇਆ ਸੀ ਵੀ ਕਿਉਂਕਿ ਕਿਰਿਆ ਦੇ ਲਈ ਜਿਹੜਾ ਇਹ ਪਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਅਸੀਂ ਪਾਣੀ ਦੀ ਮਾਤਰਾ ਘਟਾ ਦਈਏ ਤੇ ਕਿਰਿਆ ਜਿਹੜੀ ਉਹ ਰੁਕ ਜਾਂਦੀ ਹੈ। ਤਕਰੀਬਨ ਜਦੋਂ ਅਸੀਂ ਇੱਕ ਹਫ਼ਤਾ ਪਾਣੀ ਦਾ ਬਹੁਤ ਜ਼ਿਆਦਾ ਘੱਟ ਸੇਵਨ ਕਰੀਏ ਜਾਂ ਬਿਲਕੁਲ ਨਾ ਕਰੀਏ ਤੇ ਫਿਰ ਜਿਹੜੀ ਸਾਨੂੰ ਉਹ ਦਿੱਕਤ ਨਹੀਂ ਆਉਂਦੀ। ਤੇ ਸਤਿਗੁਰੂ ਮਹਾਰਾਜ ਦੀ ਬਾਕੀ ਕਿਰਪਾ ਇਹ ਰਹੀ ਕਿ ਮਹਾਰਾਜ ਦੀ ਕਿਰਪਾ ਦੇ ਦੁਆਰਾ ਵੀ ਸਾਨੂੰ ਜਿਹੜੇ ਤਕਰੀਬਨ 40-41 ਘੰਟੇ ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਔਖਿਆਈ ਨਹੀਂ ਆਈ। ਤੇ ਮਹਾਰਾਜ ਨੇ ਆਪ ਹੀ ਕਿਰਪਾ ਕਰਕੇ ਇਹ ਜਿਹੜਾ ਪਾਠ ਸੰਪੂਰਨ ਕਰਾਇਆ। ਔਰ ਸਤਿਗੁਰੂ ਜੀ ਦੀ ਇੰਨੀ ਕਿਰਪਾ ਰਹੀ ਵੀ ਅਸੀਂ ਤਿੰਨੇ ਦਿਨ ਹੀ ਜਿਹੜਾ ਸਪੀਕਰ ਲਾਉਂਦੇ ਰਹੇ ਹਾਂ। ਆਰੰਭ ਵਾਲੇ ਦਿਨ ਵੀ ਤਕਰੀਬਨ ਸਵਾ ਘੰਟਾ ਸ਼ਾਮ ਨੂੰ ਸਪੀਕਰ, ਮੱਧ ਵਾਲੇ ਦਿਨ ਵੀ ਸਵੇਰੇ ਸਵਾ ਘੰਟਾ, ਔਰ ਮੱਧ ਵਾਲੇ ਦਿਨ ਸ਼ਾਮ ਨੂੰ ਜਿਹੜਾ ਉਹ 1.5 ਘੰਟਾ, ਤੇ ਫਿਰ ਭੋਗ ਵਾਲੇ ਦਿਨ ਸਵੇਰੇ 1 ਵਜੇ ਤੋਂ ਲੈ ਕਰਕੇ 3:30 ਵਜੇ ਤੱਕ ਸਪੀਕਰ ਚੱਲਿਆ। ਤੇ ਸਤਿਗੁਰੂ ਮਹਾਰਾਜ ਨੇ ਜੇ ਇਹ ਆਪ ਕਿਰਪਾ ਕੀਤੀ, ਮਹਾਰਾਜ ਨੇ ਬਲ ਬਖਸ਼ਿਆ, ਇਹ ਤਾਂ ਹੋਇਆ। ਸਾਡੇ ਗਿਆਨੀ ਜੀ ਆਏ ਸੀ ਭਦੌੜ ਤੋਂ, ਗਿਆਨੀ ਬਲਜਿੰਦਰ ਸਿੰਘ ਹੋਣੀ, ਮੈਂ ਉਹਨਾਂ ਨਾਲ ਗੱਲ ਕੀਤੀ। ਮੈਂ ਗਿਆਨੀ ਜੀ, ਉਹਨਾਂ ਨੇ ਪਹਿਲਾਂ 3 ਅਖੰਡ ਪਾਠ ਸਾਹਿਬ ਕੀਤੇ ਆ ਇੱਕ ਚੌਂਕੜੇ 'ਚ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਗਿਆਨੀ ਜੀ ਵੀ ਸਭ ਤੋਂ ਜ਼ਰੂਰੀ ਗੱਲ ਕੀ ਆ ਅਖੰਡ ਪਾਠ ਸਾਹਿਬ ਕਰਨ ਦੇ ਲਈ? ਤੇ ਮੈਨੂੰ ਕਹਿੰਦੇ ਵੀ ਤੈਨੂੰ ਕੀ ਦੱਸਾਂ ਵੀ ਕੀ ਜ਼ਰੂਰੀ ਹੈ। ਫਿਰ ਹੱਸ ਕੇ ਕਹਿੰਦੇ ਵੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਇਹੀ ਸਭ ਤੋਂ ਜ਼ਰੂਰੀ ਹੈ ਵੀ ਜੇ ਇਹ ਭਾਵਨਾ ਨਾਲ ਕਰ ਦਈਏ ਫਿਰ ਤਾਂ ਸਾਰਾ ਕੁਝ ਹੋ ਜਾਂਦਾ, ਨਹੀਂ ਜਿੰਨੀ ਮਰਜ਼ੀ ਤਿਆਰੀ ਕਰੀ ਜਾਓ ਸਭ ਰੱਖੀ ਰਖਾਈ ਰਹਿ ਜਾਂਦੀ ਹੈ। ਅਰਦਾਸ ਦੀ ਕਹਿੰਦੇ ਏਡੀ ਵੱਡੀ ਤਾਕਤ, ਕਹਿੰਦੇ ਬਾਕੀ ਤੂੰ ਆਪ ਸਿਆਣਾ, ਤੈਨੂੰ ਭਲੀ ਪ੍ਰਕਾਰ ਪਤਾ। ਤੇ ਮੈਂ ਕਿਹਾ ਨਹੀਂ ਜੀ, ਤੁਹਾਡਾ ਜਿਹੜਾ ਉਹ ਤਜਰਬਾ ਹੈ, ਤੁਸੀਂ ਮਹਾਰਾਜ ਦੀ ਗੋਦ ਦੇ ਵਿੱਚ ਬਹਿ ਕਰਕੇ ਸੰਪੂਰਨ ਕੀਤੇ ਆ ਪਾਠ, ਅਸੀਂ ਇਕੱਲਾ ਸੁਣਿਆ। ਤੇ ਉਹਨਾਂ ਨੇ ਜਿਹੜਾ ਇਹ ਬਚਨ ਕੀਤਾ ਨਾ ਵੀ ਅਰਦਾਸ ਸਭ ਤੋਂ ਜ਼ਰੂਰੀ ਹੈ, ਫਿਰ ਸਾਰੀਆਂ ਔਖਾਂ ਛੱਡਤੀਆਂ, ਵੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ।
ਟਕਸਾਲ ਦੀ ਮਰਿਆਦਾ ਦੇ ਮੁਤਾਬਕ ਜਦੋਂ ਕੋਈ ਵੱਡਾ ਕਾਰਜ ਕਰਨਾ ਹੋਵੇ ਨਾ, ਤੇ ਉਦੋਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਤਿੰਨ ਪਾਠ ਸ੍ਰੀ ਅਨੰਦ ਸਾਹਿਬ ਦੇ ਕਰਨੇ ਪੈਂਦੇ। ਤੇ ਸਤਿਗੁਰੂ ਮਹਾਰਾਜ ਦੀ ਕਿਰਪਾ ਦੁਆਰਾ ਅਸੀਂ 20 ਤਰੀਕ ਨੂੰ ਜਿਹੜਾ ਉਹ ਸ਼ਾਮ ਨੂੰ ਸੰਧਿਆ ਦੇ ਵੇਲੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਤਿੰਨ ਪਾਠ ਆਨੰਦ ਸਾਹਿਬ ਦੇ ਕਰਕੇ ਚੰਡੀ ਚਰਿੱਤਰ ਦਾ ਪਾਠ ਕਰਕੇ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ, ਸੱਚੇ ਪਾਤਸ਼ਾਹ ਆਪ ਜੀ ਦਾ ਕਾਰਜ ਹੈ, ਆਪ ਆਪੇ ਹੀ ਕਰਾਇਓ, ਮੇਰੀ ਸਮਰੱਥਾ ਨਹੀਂ। ਜਿਵੇਂ ਮਹਾਰਾਜ ਨੇ ਕਿਹਾ ਨਾ ਵੀ ਜਦੋਂ ਜੀਵ ਡਿੱਗ ਕੇ ਬੇਨਤੀ ਕਰੇਗਾ, ਕਹਿ ਜਾਏਗਾ ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸਰਣ ਪ੍ਰਭੂ ਕੀ ਆਏ, ਰਾਖ ਪ੍ਰਭੂ ਭਾਵੈ ਪਵਾਏ। ਤੇ ਜਦੋਂ ਇਉਂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰੀਏ ਫਿਰ ਸੱਚੇ ਪਾਤਸ਼ਾਹ ਆਪ ਹੀ ਕਾਰਜ ਸਵਾਰ ਦਿੰਦੇ। ਤੇ ਮਹਾਰਾਜ ਨੇ ਸਵਾਰਿਆ ਵੀ ਹੈ। ਤੇ ਜਦੋਂ ਸਮਾਪਤੀ ਹੋਈ ਨਾ, ਸਾਡੇ ਸਿੰਘ ਨੇੜੇ ਆ ਗਏ, ਕਹਿੰਦੇ ਵੀ ਬਾਬਾ ਜੀ ਨੂੰ ਫੜ ਕੇ ਉਠਾਉਣਾ ਪਊ। ਮੈਂ ਤੇ ਮਹਾਰਾਜ ਨੇ ਇੰਨੀ ਕਿਰਪਾ ਕੀਤੀ ਵੀ ਇਹਨਾਂ ਦੇ ਫੜਨ ਦੀ ਵੀ ਨੌਬਤ ਨਹੀਂ ਆਈ। ਮਹਾਰਾਜ ਨੇ ਬਲ ਹੀ ਇੰਨਾ ਕੁ ਬਖਸ਼ਿਆ ਵੀ ਉੱਠ ਕਰਕੇ ਆਪੇ ਅਰਦਾਸ ਕਰਵਾਈ। ਤੇ ਫਿਰ ਬਾਅਦ ਦੇ ਵਿੱਚ ਮੈਨੂੰ ਕਹਿੰਦੇ ਬਾਬਾ ਜੀ ਹੁਣ ਤੁਸੀਂ ਆਰਾਮ ਕਰੋ। ਮੈਂ ਕਿਹਾ ਨਹੀਂ, ਹਜੇ ਆਰਾਮ ਨਹੀਂ ਕਰਦਾ, ਸਿੰਘ ਬੈਠੇ ਨੇ ਗੱਲਾਂ ਕਰੀਏ। 4:30 ਵਜੇ ਮੈਨੂੰ ਧੱਕੇ ਨਾਲ ਕਹਿੰਦੇ ਵੀ ਪੈ ਜਾਓ। 4:30 ਵਜੇ ਇਹਨਾਂ ਨੇ ਧੱਕੇ ਨਾਲ ਸਵਾਤਾ ਤੇ ਮੈਂ 6 ਵਜੇ, 6:15 ਵਜੇ ਫਿਰ ਉੱਠ ਖੜਿਆ। ਉਸ ਤੋਂ ਬਾਅਦ ਇੰਨਾ ਕੁ ਬਲ ਇਹ ਰਿਹਾ ਸੀ ਵੀ ਮੈਂ ਇਹ ਮਹਿਸੂਸ ਕਰ ਰਿਹਾ ਸੀ ਵੀ ਜੇ ਮਹਾਰਾਜ ਕਿਰਪਾ ਕਰ ਦੇਣ ਵੀ ਮੈਂ ਹੁਣ ਵੀ ਅੱਧਾ ਅਖੰਡ ਪਾਠ ਸਾਹਿਬ ਹੋਰ ਕਰਨ ਦੀ ਸਮਰੱਥਾ ਰੱਖਦਾ।
ਬੋਲੇ ਸੋ ਨਿਹਾਲ।
ਤੇ ਸਤਿਗੁਰੂ ਮਹਾਰਾਜ ਨੇ ਹੁਣ ਵੀ ਇਹ ਫੁਰਨਾ ਬਣਾਇਆ ਵੀ ਜੇ ਮਹਾਰਾਜ ਕਿਰਪਾ ਕਰਨ ਅਗਲੀ ਵਾਰੀ ਤੇ ਜਿਹੜਾ ਅਖੰਡ ਪਾਠ ਸਾਹਿਬ ਕਰਾਂਗੇ ਉਹ ਸਾਰਾ ਸੰਪੂਰਨ ਹੀ ਬੋਲ ਕੇ ਕਰਾਂਗੇ, ਮਹਾਰਾਜ ਦੀ ਸਮਰੱਥਾ ਬਖਸ਼ਣ ਤਾਂ, ਭਾਵੇਂ ਸਾਲ ਨੂੰ ਕਰੀਏ ਤੇ ਭਾਵੇਂ ਕਰੀਏ 2 ਸਾਲ ਨੂੰ। ਤੇ ਜਦੋਂ ਮਹਾਰਾਜ ਨੇ ਹੁਣ ਕਿਰਪਾ ਕੀਤੀ ਅਖੰਡ ਪਾਠ ਸਾਹਿਬ ਸਾਰਾ ਜਿਹੜਾ ਉਹ ਅਸੀਂ ਬੋਲ ਕੇ ਕਰਾਂਗੇ ਤੇ ਬਕਾਇਦਾ ਰਿਕਾਰਡ ਕਰਕੇ ਕਰਾਂਗੇ, ਕਿਉਂਕਿ ਇਤਿਹਾਸ ਜਿਹੜਾ ਇਹ ਚੀਜ਼ਾਂ ਨੂੰ ਸਾਂਭ ਲੈਂਦਾ। ਕਿਉਂਕਿ ਅੱਜ ਸਾਡੇ ਕੋਲ ਮਲਟੀਮੀਡੀਆ, ਇਹਦੇ ਵਿੱਚ ਜਿਹੜੀਆਂ ਚੀਜ਼ਾਂ ਸਾਂਭੀਆਂ ਗਈਆਂ ਉਹ ਪਤਾ ਨਹੀਂ ਕਿੰਨੇ ਕੁ ਸਮੇਂ ਤੱਕ ਕਿੱਥੇ ਤੱਕ ਪਹੁੰਚਣੀਆਂ ਨੇ, ਕਿਹੜੇ ਕਿਹੜੇ ਲੋਕਾਂ ਤੱਕ ਜਿਹੜਾ ਇਹ ਚੀਜ਼ ਪਹੁੰਚੇਗੀ, ਆਉਣ ਵਾਲੀ ਪਨੀਰੀ ਤੱਕ ਪਹੁੰਚੇਗੀ। ਸਾਨੂੰ ਦੇਖ ਕਰਕੇ ਕੋਈ ਨਾ ਕੋਈ ਹੋਰ ਅੱਗੇ ਆਏਗਾ। ਹਜੇ ਮੈਂ ਗੱਲ ਹੀ ਕੀਤੀ ਸੀ ਵੀ ਅਸੀਂ ਅਖੰਡ ਪਾਠ ਸਾਹਿਬ ਕਰਨਾ, ਸਾਡੇ ਇੱਕ ਸਿੰਘ ਸੀ ਗਿਆਨੀ ਨਿਰਵੈਰ ਸਿੰਘ, ਉਹਨਾਂ ਕੋਲ ਇੱਕ ਵਿਦਿਆਰਥੀ ਪੜ੍ਹਦਾ। ਉਹਨਾਂ ਨੇ ਉਹਨੂੰ ਕਿਹਾ, ਕਹਿੰਦੇ ਵੀ ਗਿਆਨੀ ਮੋਹਕਮ ਸਿੰਘ ਹੁਣੀ ਪਾਠ ਕਰ ਰਹੇ ਆ। ਉਹ ਸੁਣਦਿਆਂ ਸਾਰ ਹੀ ਕਹਿੰਦਾ ਵੀ ਮੈਂ ਵੀ ਕਰੂੰਗਾ ਕਹਿੰਦਾ ਪਾਠ, ਪਰ ਕਹਿੰਦਾ ਮੈਂ ਸਾਰੀ ਰਾਤ ਚੌਪਈ ਸਾਹਿਬ ਦਾ ਪਾਠ ਕਰੂੰਗਾ। ਉਹਦੀ ਹਜੇ ਉਮਰ ਹੈ ਤਕਰੀਬਨ 13 ਸਾਲ ਦੀ ਉਮਰ ਹੈ। ਤੇ ਜਦੋਂ ਮੈਨੂੰ ਗਿਆਨੀ ਜੀ ਨੇ ਦੱਸਿਆ ਮੇਰਾ ਮਨ ਬਹੁਤ ਖੁਸ਼ ਆਇਆ। ਇੱਥੇ ਵੀ ਆਏ ਸੀ ਉਹ, ਕਥਾ ਕਰਕੇ ਗਏ ਆ ਤੇ ਗਿਆਨੀ ਜਗਤਾਰ ਸਿੰਘ ਉਹਨਾਂ ਨੇ ਸਨਮਾਨ ਵੀ ਉਹਨਾਂ ਦਾ ਕੀਤਾ। ਤੇ ਬਹੁਤ ਜ਼ਿਆਦਾ ਮਨ ਨੂੰ ਖੁਸ਼ੀ ਹੋਈ ਵੀ ਹਜੇ ਅਸੀਂ ਯਤਨ ਕੀਤਾ, ਸਾਨੂੰ ਦੇਖ ਕਰਕੇ ਕੋਈ ਨਾ ਕੋਈ ਵਿਦਿਆਰਥੀ ਅੱਗੇ ਆਇਆ, ਕੋਈ ਨਾ ਕੋਈ ਹੋਰ ਗੁਰਮੁਖ ਪਿਆਰਾ ਅੱਗੇ ਆਏਗਾ ਤੇ ਉਹਨੂੰ ਦੇਖ ਕਰਕੇ ਪਤਾ ਨਹੀਂ ਕਿੰਨੇ ਕੁ ਦਾ ਜੀਵਨ ਬਦਲਣਾ, ਕਿੰਨੇ ਕੁ ਦੇ ਉੱਤੇ ਮਹਾਰਾਜ ਦੀ ਕਿਰਪਾ ਹੋਣੀ ਹੈ। ਸਭ ਤੋਂ ਵੱਡਾ ਸ਼੍ਰੀ ਅਖੰਡ ਪਾਠ ਸਾਹਿਬ ਕਰਨ ਦਾ ਇਹੀ ਮਨੋਰਥ ਸੀ।
ਵੀ ਮਹਾਰਾਜ ਕਿਰਪਾ ਕਰਨ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗ੍ਰੰਥੀ ਹੈ ਨਾ, ਅੱਜ ਦੇ ਸਮਿਆਂ ਦੇ ਵਿੱਚ ਜਿਹੜੀ ਆਪਾਂ ਦਸ਼ਾ ਦੇਖਦੇ ਹਾਂ, ਇਹਦੇ ਪਿੱਛੇ ਜਿੱਥੇ ਕੁਝ ਹਾਲਾਤ ਜ਼ਿੰਮੇਵਾਰ ਨੇ, ਕੁਝ ਅਸੀਂ ਆਪ ਵੀ ਜ਼ਿੰਮੇਵਾਰ ਹਾਂ। ਸਾਰਾ ਦੋਸ਼ ਜਿਹੜਾ ਅਸੀਂ ਲੋਕਾਂ ਦੇ ਉੱਤੇ ਨਹੀਂ ਦੇ ਸਕਦੇ, ਸਾਰਾ ਦੋਸ਼ ਜਿਹੜਾ ਅਸੀਂ ਹਾਲਾਤਾਂ ਤੇ ਨਹੀਂ ਦੇ ਸਕਦੇ, ਦੋਸ਼ ਸਾਡਾ ਵੀ ਹੈ। ਅਸੀਂ ਸਤਿਕਾਰ ਬਾਬਾ ਬੁੱਢਾ ਜੀ ਵਾਲਾ ਭਾਲਦੇ ਹਾਂ, ਪਰ ਓਡੀ ਕਰਾਮਾਤ ਹੈ ਨਹੀਂ, ਓਡੀ ਕਮਾਈ ਹੈ ਨਹੀਂ। ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜਾ ਮਹਾਰਾਜ ਦੀ ਤਾਬਿਆ ਰਹਿਣ ਵਾਲਾ, ਉਹਦੇ ਜੀਵਨ ਦੇ ਵਿੱਚ ਬਹੁਤਾ ਨਹੀਂ, ਕੁਝ ਨਾ ਕੋਈ ਤਾਂ ਉਹਨੇ ਕਮਾਇਆ ਹੋਵੇ, ਕੁਝ ਨਾ ਕੋਈ ਤਾਂ ਉਹਨੇ ਖੱਟਿਆ ਹੋਵੇ। ਜਿੱਥੇ ਅਸੀਂ ਹੁਣ ਮਹਾਰਾਜ ਦੇ ਇਤਿਹਾਸ ਦੀ ਸਾਂਝ ਪਾਉਂਦੇ ਹਾਂ, ਸੁਣਾਉਂਦੇ ਹਾਂ, ਤੇ ਉੱਥੇ ਜ਼ਿਆਦਾ ਨਹੀਂ ਤਾਂ ਅਸੀਂ ਆਪ ਵੀ ਤਾਂ ਬੈਠਣ ਦੀ, ਅਡੋਲ ਬੈਠਣ ਦੀ ਸਮਰੱਥਾ ਰੱਖਦੇ ਹੋਈਏ। ਕਿਉਂਕਿ ਇੱਕ ਤਾਂ ਹੁੰਦੀ ਗੱਲ ਸੁਣੀ ਤੇ ਕਹਿ ਦੇਣੀ, ਇਤਿਹਾਸ ਪੜ੍ਹਿਆ ਤੇ ਸੁਣਾ ਦੇਣਾ, ਕੁਝ ਇਤਿਹਾਸ ਦਾ ਪ੍ਰੈਕਟੀਕਲ ਵੀ ਜ਼ਰੂਰੀ ਹੈ। ਤੁਸੀਂ ਜਿਹੜਾ ਕਰ ਸਕਦੇ ਹੋ, ਕੋਈ ਗੁਰਬਾਣੀ ਦੇ ਸ਼ਬਦ ਕਮਾਉਣ ਦਾ ਪ੍ਰੈਕਟੀਕਲ ਕਰ ਰਿਹਾ, ਇਹ ਵੀ ਜ਼ਰੂਰੀ ਹੈ। ਤੇ ਕੋਈ ਅੱਗੇ ਸਿਖਾਉਣ ਦਾ ਕਰ ਰਿਹਾ, ਕੋਈ ਸਿੱਖਣ ਦਾ ਕਰ ਰਿਹਾ, ਕੋਈ ਸਿੱਖ ਕੇ ਵੀ ਸਿੱਖੀ ਜਾ ਰਿਹਾ। ਹਰੇਕ ਦੀ ਆਪੋ ਆਪਣੀ ਮਨਸ਼ਾ ਹੈ। ਤੇ ਸਤਿਗੁਰੂ ਮਹਾਰਾਜ ਨੇ ਆਪ ਕਿਰਪਾ ਕੀਤੀ ਤੇ ਮੇਰਾ ਜਿਹੜਾ ਇਹ ਮਹਾਰਾਜ ਨੇ ਕਾਰਜ ਸਫਲਾ ਕਰ ਦਿੱਤਾ। ਤੇ ਮੈਨੂੰ ਆਪ ਨੂੰ ਇਹ ਖੁਸ਼ੀ ਇੰਨੀ ਹੋਈ ਵੀ ਮੈਨੂੰ ਦੇਖ ਕੇ ਇੱਕ 13 ਸਾਲ ਦਾ ਬੱਚਾ ਕਹਿ ਰਿਹਾ ਵੀ ਮੈਂ ਰਾਤ ਨੂੰ ਚੌਪਈ ਸਾਹਿਬ ਦਾ ਪਾਠ ਕਰਿਆ ਕਰੂੰਗਾ। ਨਾਲੇ ਉਹ ਸਕੂਲ ਜਾਂਦਾ, ਸਕੂਲ ਵੀ ਪੜ੍ਹਦਾ, ਵਿੱਦਿਆ ਵੀ ਪੜ੍ਹ ਰਿਹਾ। ਤੇ ਪਰ ਕਹਿੰਦਾ ਵੀ ਮੈਂ, ਉਹ ਗਿਆਨੀ ਜੀ ਨੇ ਹੱਸ ਕੇ ਕਹਿੰਦਾ ਫਿਰ ਸਕੂਲ, ਕਹਿੰਦਾ ਮੈਂ ਸਕੂਲ ਵੀ ਜਾਊਂਗਾ, ਸਕੂਲੋਂ ਆ ਕੇ ਕਹਿੰਦਾ ਸੌਂ ਜਾਇਆ ਕਰੂੰਗਾ ਤੇ ਰਾਤ ਨੂੰ ਕਹਿੰਦਾ ਚੌਪਈ ਸਾਹਿਬ ਦਾ ਪਾਠ ਕਰਿਆ ਕਰੂੰ, ਜਿੰਨਾ ਹੋਇਆ ਕਹਿੰਦਾ ਓਨਾ ਕਰਿਆ ਕਰਨਾ। ਤੇ ਜਦੋਂ ਸਵੇਰੇ 5 ਵਜੇ ਕੇ ਫਿਰ ਨਿਤਨੇਮ ਕਰਕੇ ਇਸ਼ਨਾਨ ਪਾਣੀ ਕਰਕੇ ਕਹਿੰਦਾ ਫਿਰ ਸਕੂਲ। ਗਿਆਨੀ ਜੀ ਕਹਿੰਦੇ ਥਕਾਵਟ ਬਹੁਤ ਹੋ ਜਾਣੀ। ਕਹਿੰਦਾ ਨਹੀਂ, ਜਦੋਂ 48 ਘੰਟੇ ਬਹਿ ਸਕਦੇ ਆ ਤੇ ਕਹਿੰਦਾ ਮੈਨੂੰ 12 ਘੰਟੇ ਬੈਠਣ ਲੱਗਿਆ ਕੀ ਹੁੰਦਾ। ਤੇ ਇਹ ਜਿਹੜਾ ਸਪਿਰਿਟ ਆ ਉਹ ਐਂ ਦੇਖ ਦੇਖ ਕਰਕੇ ਇੱਕ ਦੂਜੇ ਦੇ ਵਿੱਚ ਆਉਂਦਾ। ਤੇ ਇਸੇ ਕਰਕੇ ਜਿਹੜਾ ਸਾਡਾ ਇਤਿਹਾਸ ਇਹਨਾਂ ਗੱਲਾਂ ਨਾਲ ਭਰਿਆ ਪਿਆ। ਤੇ ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪ ਸਾਰੀਆਂ ਸੰਗਤਾਂ ਦੇ ਦਰਸ਼ਨ ਕਰਨ ਦਾ ਸਮਾਂ ਬਖਸ਼ਿਆ। ਮਹਾਰਾਜ ਜੀ ਕਿਰਪਾ ਕਰਨ, ਆਪ ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੀ, ਨਿਤਨੇਮ ਦੀ, ਸ਼ੁੱਧ ਉਚਾਰਨ ਦੀ ਦਾਤ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।